ਇਹ ਸਤਿਗੁਰਾਂ ਨੇ ਕਲਯੁਗ ਉਧਾਰਿਆ ਗੁਰਦੇਵ।
ਗੁਰਦੇਵ।
ਸਾਡੇ ਕਲਯੁਗੀ ਜੀਵਨ ਤੇ ਅਸੀਂ ਕਹੀ ਜਾਂਦੇ ਹਾਂ ਕਲਯੁਗ ਆ ਗਿਆ, ਕਲਯੁਗ ਆ ਗਿਆ, ਪਰੰਤੂ kalyug changa hai ਨਾਮ ਜਪਣ ਵਾਲਿਆਂ ਦੇ ਲਈ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਕਲਯੁਗ ਮਾੜਾ ਉਹਨਾਂ ਦੇ ਲਈ ਹੈ ਜਿਨ੍ਹਾਂ ਨੇ ਆਪਣਾ ਜਨਮ ਵਿਗਾੜਨਾ, ਜਿਨ੍ਹਾਂ ਨੇ ਭਗਤੀ ਨਹੀਂ ਕਰਨੀ, ਜਿਨ੍ਹਾਂ ਨੇ ਸੰਗਤ ਨਹੀਂ ਕਰਨੀ, ਸੇਵਾ ਸਿਮਰਨ ਨਹੀਂ ਕਰਨੀ। ਜੇ ਗੁਰੂ ਵਾਲਿਆਂ ਦੇ ਲਈ, ਸੰਗਤ ਸੇਵਾ ਸਿਮਰਨ ਕਰਨ ਵਾਲਿਆਂ ਦੇ ਲਈ ਇਹ ਕਲਯੁਗ ਚੰਗਾ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਥੋੜੀ ਭਗਤੀ ਕੀਤੀ ਹੀ ਬਹੁਤ ਫਲ ਦਿੰਦੀ, ਇੱਕ ਸੰਗਤ ਕੀਤੀ ਹੋਈ ਇੰਨਾ ਫਲ ਰੱਖਦੀ ਹੈ ਜਿਵੇਂ ਪਿਛਲੇ ਯੁੱਗਾਂ ਦੇ ਵਿੱਚ ਹਜ਼ਾਰਾਂ ਸਾਲਾਂ ਦਾ ਤਪ ਹੋਵੇ।
ਵਾਹਿਗੁਰੂ।
ਬੋਲੋ।
ਸਤਨਾਮ ਸ੍ਰੀ ਵਾਹਿਗੁਰੂ।
ਇਹ ਕਲਯੁਗ ਘੜੀਆਂ ਸਤਸੰਗ ਦੀ ਇੰਨਾ ਫਲ ਰੱਖਦੀਆਂ ਨੇ। ਸ਼ਰਧਾ ਹੋਵੇ, ਪ੍ਰੇਮ ਹੋਵੇ, ਇਕਾਗਰਤਾ ਹੋਵੇ, ਨਾ ਹੋਵੇ ਬੈਠਾ ਹੋਵੇ ਗੁਰੂ ਦੇ ਕੋਲੇ ਮਨ ਲੱਗੇ ਹੀ ਨਾ। ਬੋਲੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ।
ਪੜ੍ਹਦਾ ਹੋਵੇ ਬਾਣੀ।